ਦਾਊਦ ਦਾ ਇੰਨਾ ਡਰ ਉੱਥੇ ਹਜੇ ਵੀ ਹੈ ਕਿ ਕੋਈ ਵੀ ਉਸ ਨਿਲਾਮੀ ਦੇ ਉੱਤੇ ਪਹੁੰਚਿਆ ਨਹੀਂ ਬੋਲੀ ਲਾਉਣ ਵਾਸਤੇ, ਤੇ ਕਿਸੇ 'ਚ ਇੰਨੀ ਹਿੰਮਤ ਨਹੀਂ ਹੋਈਗੀ ਕਿ ਮੈਂ ਜਾ ਕੇ ਬੋਲੀ ਲਾ ਲਵਾਂ। ਜ਼ਮੀਨ ਤਾਂ ਨਾਮ ਹੋ ਗਈ, ਰਜਿਸਟਰੀ ਉੱਥੇ ਹੋ ਗਈ ਉਸ ਦੀ ਤਾਂ, ਪਰ ਉਹਨੂੰ ਕਬਜ਼ਾ ਨਹੀਂ ਮਿਲਿਆ।
ਕਿਉਂ ਨਹੀਂ ਮਿਲਿਆ ਕਬਜ਼ਾ?
ਕਬਜ਼ਾ ਇਸ ਕਰਕੇ ਨਹੀਂ ਮਿਲਿਆ, ਇਹ ਦੱਸਿਆ ਜਾਂਦਾ, ਕਹਿੰਦੇ ਜਿਹੜੀ ਦਾਊਦ ਦੀ ਭੈਣ ਆ ਹਸੀਨਾ ਪਾਰਕਰ, ਉਹਦਾ ਕਬਜ਼ਾ ਉਹਨਾਂ ਦੋ ਦੁਕਾਨਾਂ ਦੇ ਉੱਤੇ, ਉਹਦਾ ਕਬਜ਼ਾ ਉਹਦੇ ਲੋਕ ਬੈਠਦੇ ਆ, ਉਹ ਕਰਦੇ ਆ, ਤੇ ਉਹ ਕਿਸੇ ਨੂੰ ਉੱਥੇ ਆਉਣ ਨਹੀਂ ਦਿੰਦੇ, ਬੈਠਣ ਨਹੀਂ ਦਿੰਦੇ। ਉਹ ਕਹਿੰਦੇ ਤੁਸੀਂ ਕਾਗਜ਼ਾਂ 'ਚ ਚਾਹੇ ਆਪਦੇ ਨਾਮ ਕਰਾ ਲਈ, ਪਰ ਇਹ ਜਗ੍ਹਾ ਸਾਡੀ ਹੋਈ ਆ। 2001 ਦੇ ਵਿੱਚ ਖਰੀਦੀ ਹੋਈ ਪ੍ਰਾਪਰਟੀ ਅੱਜ 2025 ਆ ਗਿਆ, 24 ਸਾਲ ਹੋ ਗਏ, ਪਰ ਉਸ ਸ਼੍ਰੀਵਾਸਤਵ ਨੂੰ ਹਾਲੇ ਤੱਕ ਉਹ ਪ੍ਰਾਪਰਟੀ ਦਾ ਕਬਜ਼ਾ ਨਹੀਂ ਮਿਲਿਆ। ਤਹਿਸੀਲਦਾਰ ਕੋਲ ਜਦੋਂ ਜਾਂਦੇ ਆ ਤੇ ਤਹਿਸੀਲਦਾਰ ਕਹਿੰਦਾ ਜੀ ਕਾਨੂੰਨ ਹੀ ਹੈ ਨਹੀਂਗਾ ਜੀ
ਕਾਹਦਾ?
ਕਿ ਜਿਹੜੀ ਨਿਲਾਮੀ ਵਾਲੀ ਕੋਈ ਵੀ ਜਾਇਦਾਦ ਆ ਉਹ ਅਸੀਂ ਦੂਜੇ ਦੇ ਨਾਂ ਟਰਾਂਸਫਰ ਨਹੀਂ ਕਰ ਸਕਦੇ। ਦਸੰਬਰ 2024 ਦੇ ਅੰਦਰ ਉਹ ਜੁਰਮਾਨਾ 1.5 ਲੱਖ ਭਰ ਦਿੰਦੇ ਆ, ਰਜਿਸਟ੍ਰੇਸ਼ਨ ਉਹਨਾਂ ਦੇ ਨਾਮ ਹੋ ਜਾਂਦੀ ਆ, ਤੇ ਜਦੋਂ ਉਹ ਕਬਜ਼ਾ ਲੈਣ ਜਾਂਦੇ ਆ ਤੇ ਕਬਜ਼ਾ ਉਹਨਾਂ ਨੂੰ ਵੀ ਨਹੀਂ ਮਿਲਦਾ। ਉਹਦੇ dawood ibrahim ਦੀ ਭੈਣ ਦੇ ਜਿਹੜੇ ਲੋਕ ਆ ਉੱਥੇ ਬੈਠੇ ਹੁੰਦੇ ਆ, ਬੈਠਦੇ ਆ, ਤੇ ਇਹ ਪੂਰੀ mumbai ਦੇ ਅੰਦਰ ਜਿੱਥੇ ਵੀ ਨਿਲਾਮੀ ਲੱਗਦੀ ਆ, ਹੁਣ ਇਹਨਾਂ ਦੋ ਘਟਨਾਵਾਂ ਤੋਂ ਬਾਅਦ ਇੱਕ ਵਾਰੀ ਫੇਰ ਨਿਲਾਮੀ ਲੱਗੀ ਸੀਗੀ, ਉੱਥੇ ਵੀ ਕੋਈ ਨਹੀਂ ਪਹੁੰਚਿਆ। ਦਾਊਦ ਦੀਆਂ ਕਹਾਣੀਆਂ ਬਹੁਤ ਸੁਣੀਆਂ, ਦਾਊਦ ਦੇ ਉੱਤੇ ਫਿਲਮਾਂ ਤੱਕ ਵੀ ਬਣ ਚੁੱਕੀਆਂ ਗਈਆਂ, ਪਰ ਜਿਹੜੀ ਆਹ ਕਹਾਣੀ ਮੈਨੂੰ ਲੱਗਦਾ ਕਿ ਹਜੇ ਬਹੁਤ ਸਾਰੇ ਲੋਕਾਂ ਦੇ ਮਨਾਂ 'ਚ ਹੋਊਗਾ, ਕਿਉਂਕਿ ਆਪਾਂ ਵੀ ਇਹੀ ਸਮਝਦੇ ਸੀਗੇ ਕਿ ਹੁਣ ਤਾਂ ਯਾਰ ਸਾਰਾ ਕੁਝ ਖਤਮ ਹੋ ਗਿਆ, ਕਰ ਗਿਆ।
ਕਈ ਦਹਾਕੇ ਪਹਿਲਾਂ ਦੀ ਗੱਲ ਕਰੀਏ ਤਾਂ mumbai ਵਰਗੇ ਸ਼ਹਿਰ ਦੇ ਵਿੱਚ ਅੰਡਰਵਰਲਡ ਦਾ ਪੂਰਾ ਦਬਦਬਾ ਸੀ। ਅੰਡਰਵਰਲਡ ਦੇ ਵਿੱਚ ਡੀ ਕੰਪਨੀ dawood ibrahim ਦੀ ਖਾਸ ਕਰਕੇ ਮਸ਼ਹੂਰ ਸੀ ਤੇ ਪੂਰਾ ਕਬਜ਼ਾ ਡੀ ਕੰਪਨੀ ਦਾ ਸੀ। ਬੇਸ਼ੱਕ ਇਸ ਵੇਲੇ ਡੀ ਕੰਪਨੀ mumbai ਦੇ ਵਿੱਚ ਨਹੀਂ ਹੈ ਤੇ ਭਾਵੇਂ dawood ibrahim ਵੀ ਇੰਡੀਆ ਜਾਂ ਫਿਰ mumbai ਦੇ ਵਿੱਚ ਨਹੀਂ ਹੈ, ਪਰ ਫਿਰ ਵੀ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਨੇ ਕਿ ਅੱਜ ਵੀ ਡੀ ਕੰਪਨੀ ਜਾਂ dawood ibrahim ਦਾ ਜਿਹੜਾ ਡਰ ਆ ਉਹ ਬਹੁਤ ਥਾਵਾਂ ਤੇ ਦੇਖਿਆ ਜਾਂਦਾ। ਇੱਕ ਐਸੀ ਹੀ ਕਹਾਣੀ ਹੈ ਦਾਊਦ ਦੀ ਪ੍ਰਾਪਰਟੀ ਨੂੰ ਲੈ ਕੇ। ਮੇਰੇ ਨਾਲ ਇਸ ਵੇਲੇ ਰਾਜਦੀਪ ਸਿੰਘ ਮੌਜੂਦ ਨੇ, ਇਹਨਾਂ ਦੇ ਕੋਲ ਜਾਣਕਾਰੀ ਆ, ਹਾਸਲ ਕਰਦੇ ਆ ਕੀ ਗੱਲ ਹੈ। ਕੀ ਗੱਲ ਹੈ ਰਾਜਦੀਪ, ਕਿਹੜੀ ਜਾਣਕਾਰੀ ਤੁਹਾਡੇ ਕੋਲ ਐਸੀ ਹੈ ਕਿ ਜਿਹੜਾ ਇੰਨੇ ਦਹਾਕੇ ਹੋ ਗਏ ਦਾਊਦ ਇੱਥੋਂ ਨੱਸਿਆ ਹੋਇਆ, ਫੜਿਆ ਵੀ ਨਹੀਂ ਗਿਆ, ਪਰ ਹਾਲੇ ਵੀ ਲੋਕ ਡਰਦੇ ਨੇ ਉਹਦੇ ਨਾਂ ਤੋਂ, ਕੀ ਗੱਲ ਹੈ?
ਬਹੁਤ ਹੈਰਾਨੀ ਦੀ ਗੱਲ ਆ ਰਾਓ ਜੀ, ਜਦੋਂ ਮੈਂ ਵੀ ਇਹਦੇ ਬਾਰੇ ਪੜ੍ਹਿਆ ਨਾ ਤਾਂ ਮੈਂ ਖੁਦ ਹੈਰਾਨ ਹੋ ਗਿਆ ਕਿ ਯਾਰ ਅੱਜ ਸਾਡਾ ਸਿਸਟਮ ਇੰਨਾ ਅਪਡੇਟ ਹੋ ਚੁੱਕਿਆ, ਅੱਜ ਕ੍ਰਾਈਮ ਦੀ ਗੁੰਜਾਇਸ਼ ਨਹੀਂ ਹੈਗੀ, ਸਾਡੀਆਂ ਪੁਲਿਸ ਫੋਰਸਾਂ, ਸਾਡਾ ਗ੍ਰਹਿ ਵਿਭਾਗ ਸਾਰੇ ਪੂਰੇ ਸਖਤ ਹੋ ਚੁੱਕੇ ਆ, ਸਖਤ ਦੇਸ਼ ਆ। ਜਦੋਂ ਲਾਰੈਂਸ ਬਿਸ਼ਨੋਈ ਵਰਗੇ ਗੈਂਗਸਟਰਾਂ ਨੂੰ ਜੇ ਸਰਕਾਰ ਨੱਥ ਪਾ ਕੇ ਜੇਲ੍ਹਾਂ 'ਚ ਡੱਕ ਸਕਦੀ ਆ, ਉਹਨਾਂ ਦਾ ਖੌਫ ਖਤਮ ਕਰ ਸਕਦੀ ਆ, ਤਾਂ ਫਿਰ ਦਾਊਦ ibrahim, ਜੋ ਕਿ ਇਸ ਵਕਤ ਭਾਰਤ ਦੇ ਵਿੱਚ ਵੀ ਨਹੀਂ ਆ, ਪਰ mumbai ਜਿਹੜਾ ਉਹਦਾ ਕਬਜ਼ਾ ਮੰਨਿਆ ਜਾਂਦਾ ਸੀ, ਉੱਥੋਂ ਦਾ ਵੱਡਾ ਡੌਨ, ਉਹਦਾ ਹਾਲੇ ਤੱਕ ਵੀ ਖੌਫ ਆ, ਇੱਥੋਂ ਤੱਕ ਕਿ ਅਫਸਰ ਤੱਕ ਡਰਦੇ ਆ। ਹੁਣ ਜਿਹੜਾ ਪ੍ਰਾਪਰਟੀ ਦੀ ਗੱਲ ਆ ਨਾ, ਜਿਹੜੀ ਇਹ ਕਹਾਣੀ ਆ, ਦਰਅਸਲ ਦਾਊਦ ਦੀ ਜਿੰਨੀ ਵੀ ਪ੍ਰਾਪਰਟੀ ਸੀਗੀ ਉਹ ਇਨਕਮ ਟੈਕਸ ਦੇ ਕਾਨੂੰਨ ਦੇ ਤਹਿਤ 2000 ਸਨ ਦੇ ਅੰਦਰ ਸਾਰੀ ਜ਼ਬਤ ਕਰ ਲਈ ਸਰਕਾਰ ਦੇ ਵੱਲੋਂ। ਹੁਣ ਉਹ ਜ਼ਬਤ ਕਰ ਲਈ ਤੇ ਆਪਾਂ ਨੂੰ ਪਤਾ ਵੀ ਜਿਹੜੀ ਪ੍ਰਾਪਰਟੀ ਜ਼ਬਤ ਕੀਤੀ ਜਾਂਦੀ ਆ ਤਾਂ ਉਹ ਸਰਕਾਰਾਂ ਬਾਅਦ ਦੇ ਵਿੱਚ ਉਹਦੀ ਨਿਲਾਮੀ ਕਰਦੀਆਂ ਨੇ ਤੇ ਲੋਕ ਖਰੀਦਦੇ ਵੀ ਆ।
ਹੂੰ।
ਪਰ ਇੱਥੇ ਉਲਟਾ, ਜਦੋਂ ਪਹਿਲੀ ਨਿਲਾਮੀ ਰਾਓ ਜੀ ਹੁੰਦੀ ਆ ਨਾ 2000 ਸਨ ਦੇ ਅੰਦਰ, ਦਸੰਬਰ 2000 ਦੇ ਵਿੱਚ mumbai 'ਚ ਪਹਿਲੀ ਨਿਲਾਮੀ ਰੱਖੀ ਜਾਂਦੀ ਆ ਦੋ ਦੁਕਾਨਾਂ ਦੀ। ਪਰ ਹੈਰਾਨੀ ਦੀ ਗੱਲ ਦੇਖੋ ਕਿ ਦਾਊਦ ਦਾ ਇੰਨਾ ਡਰ ਉੱਥੇ ਹਜੇ ਵੀ ਹੈ ਕਿ ਕੋਈ ਵੀ ਉਸ ਨਿਲਾਮੀ ਦੇ ਉੱਤੇ ਪਹੁੰਚਿਆ ਨਹੀਂ ਬੋਲੀ ਲਾਉਣ ਵਾਸਤੇ,
ਅੱਛਾ, ਬੋਲੀ ਲਾਉਣ ਹੀ ਨਹੀਂ ਲੋਕ ਆਏ।
ਲੋਕ ਬੋਲੀ ਲਾਉਣ ਹੀ ਨਹੀਂ ਆਏ।
ਹਾਂ।
ਤੇ ਮੀਡੀਆ ਦੇ ਵਿੱਚ ਜਦੋਂ ਹਾਈਲਾਈਟ ਹੋਇਆ ਮਸਲਾ ਕਿ ਭਾਈ ਬੋਲੀ ਸਰਕਾਰ ਨੇ ਲਾਈ ਰੱਖੀ, dawood ibrahim ਦੀ ਪ੍ਰਾਪਰਟੀ ਸੀਗੀ, ਤੇ ਕਿਸੇ 'ਚ ਇੰਨੀ ਹਿੰਮਤ ਨਹੀਂ ਹੋਈਗੀ ਕਿ ਮੈਂ ਜਾ ਕੇ ਬੋਲੀ ਲਾ ਲਵਾਂ। ਹਾਲਾਂਕਿ ਉਹ ਇਸ ਵਕਤ ਸਾਨੂੰ ਸਭ ਨੂੰ ਪਤਾ ਕਿ ਭਾਰਤ ਦੇ ਵਿੱਚ ਨਹੀਂ ਹੈਗੇ, ਉਹਨਾਂ ਦਾ ਗੈਂਗ ਤੱਕ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਹ ਕਰ ਦਿੱਤਾ ਗਿਆ ਗਾ, ਖਤਮ ਕਰ ਦਿੱਤਾ ਗਿਆ, ਪਰ ਫਿਰ ਵੀ ਕੁਝ ਗਤੀਵਿਧੀਆਂ ਐਕਟੀਵਿਟੀਆਂ ਹੋ ਰਹੀਆਂ ਗੀਆਂ। ਫਿਰ ਜਿਹੜਾ ਇਨਕਮ ਟੈਕਸ ਡਿਪਾਰਟਮੈਂਟ ਆ ਸਰਕਾਰ ਦੇ ਵੱਲੋਂ ਅਗਲੀ ਫਿਰ ਬੋਲੀ ਲਾਈ ਜਾਂਦੀ ਆ।
ਹੂੰ
2001 ਦੇ ਅੰਦਰ ਅਗਲੀ ਬੋਲੀ ਲਾਉਂਦੇ ਆ ਦੋ ਦੁਕਾਨਾਂ ਦੀ। ਉਦੋਂ ਦਿੱਲੀ ਤੋਂ ਇੱਕ ਵਕੀਲ ਜਾਂਦਾ ਜਿਹਦਾ ਨਾਮ ਹੁੰਦਾ ਅਜੇ ਸ਼੍ਰੀਵਾਸਤਵ।
ਹੂੰ
ਉਹ ਜਾ ਕੇ ਦੋ ਦੁਕਾਨਾਂ ਦੀ ਬੋਲੀ ਲਾਉਂਦਾ। ਤੇ ਜਦੋਂ ਉਹ ਉੱਥੇ ਵੀ ਇੱਕ ਹੈਰਾਨ ਕਰ ਦੇਣ ਵਾਲੀ ਗੱਲ ਇਹ ਆ ਕਿ ਉਸ ਟਾਈਮ ਵੀ ਕੋਈ ਹੋਰ ਨਹੀਂ ਪਹੁੰਚਿਆ, ਇਕੱਲਾ ਇੱਕੋ ਵਿਅਕਤੀ ਪਹੁੰਚਿਆ, ਉਹ ਸੀ ਦਿੱਲੀ ਦਾ ਅਜੇ ਸ਼੍ਰੀਵਾਸਤਵ।
ਹੂੰ। ਅੱਛਾ, mumbai ਮਹਾਰਾਸ਼ਟਰ ਤੋਂ ਕੋਈ ਵੀ ਨਹੀਂ ਆਇਆ ਇੱਕ ਬੰਦਾ।
ਕੋਈ ਪੂਰੀ ਦੁਨੀਆ ਦੇ ਵਿੱਚੋਂ ਕਹਿ ਦਈਏ, ਇੰਡੀਆ ਦੇ ਵਿੱਚੋਂ ਦੁਨੀਆ 'ਚ ਕੋਈ ਵੀ ਨਹੀਂ ਆਇਆ। ਤੁਸੀਂ ਇਹ ਦੇਖੋ ਕਿੱਡੀ ਹੈਰਾਨੀ ਦੀ ਗੱਲ ਆ ਵੀ ਇੱਕ ਬੰਦੇ ਨੇ, ਵਕੀਲ ਨੇ ਜੇਰਾ ਕੀਤਾ ਵੀ ਯਾਰ ਮੈਂ ਖਰੀਦੂੰਗਾ ਜਾ ਕੇ, ਉਹਨੇ ਬੋਲੀ ਲਾਈ ਜੀ, ਹੁਣ ਇਕੱਲਾ ਹੀ ਸੀਗਾ ਤੇ ਉੱਥੇ ਕੰਪੀਟੀਸ਼ਨ ਤਾਂ ਹੋਣਾ ਕੀ ਸੀਗਾ, ਤੇ ਉਹਨੂੰ ਬੋਲੀ ਜਿੱਤ ਲਈ, ਉਹਨੇ ਜਿੱਤ ਲਈ ਤੇ ਜਿਹੜੀ ਜ਼ਮੀਨ ਆ ਉਹਦੇ ਨਾਮ ਕਰਤੀ।
ਹੂੰ ਹੂੰ।
ਪਰ ਹੁਣ ਜ਼ਮੀਨ ਤਾਂ ਨਾਮ ਹੋ ਗਈ, ਰਜਿਸਟਰੀ ਉੱਥੇ ਹੋ ਗਈ ਉਸ ਦੀ ਤਾਂ, ਪਰ ਉਹਨੂੰ ਕਬਜ਼ਾ ਨਹੀਂ ਮਿਲਿਆ।
ਕਿਉਂ ਨਹੀਂ ਮਿਲਿਆ ਕਬਜ਼ਾ?
ਕਬਜ਼ਾ ਇਸ ਕਰਕੇ ਨਹੀਂ ਮਿਲਿਆ, ਇਹ ਦੱਸਿਆ ਜਾਂਦਾ, ਕਹਿੰਦੇ ਜਿਹੜੀ ਦਾਊਦ ਦੀ ਭੈਣ ਆ ਹਸੀਨਾ ਪਾਰਕਰ, ਉਹਦਾ ਕਬਜ਼ਾ ਉਹਨਾਂ ਦੋ ਦੁਕਾਨਾਂ ਦੇ ਉੱਤੇ, ਉਹਦਾ ਕਬਜ਼ਾ, ਉਹਦੇ ਲੋਕ ਬੈਠਦੇ ਆ, ਉਹ ਕਰਦੇ ਆ, ਤੇ ਉਹ ਕਿਸੇ ਨੂੰ ਉੱਥੇ ਆਉਣ ਨਹੀਂ ਦਿੰਦੇ, ਬੈਠਣ ਨਹੀਂ ਦਿੰਦੇ।
ਅੱਛਾ,
ਉਹ ਕਹਿੰਦੇ ਤੁਸੀਂ ਕਾਗਜ਼ਾਂ 'ਚ ਚਾਹੇ ਆਪਦੇ ਨਾਮ ਕਰਾ ਲਈ, ਪਰ ਇਹ ਜਗ੍ਹਾ ਸਾਡੀ ਹੋਈ ਆ।
ਨਹੀਂ ਫਿਰ ਉਹ ਤਾਂ ਪੁਲਿਸ ਦੀ ਜ਼ਿੰਮੇਵਾਰੀ ਬਣਦੀ ਹੈ ਨਾ, ਕੋਰਟ ਆਰਡਰ ਕਰੇ ਤੇ ਪੁਲਿਸ ਖਾਲੀ ਕਰਾ ਕੇ ਦੇਵੇ।
ਬਿਲਕੁਲ ਬਿਲਕੁਲ।
ਪੁਲਿਸ ਵੀ ਨਹੀਂ ਦੇ ਰਹੀ।
ਉਹ ਕੋਰਟ ਦੇ ਵਿੱਚ ਜਾਂਦਾ, ਦਿੱਲੀ ਦਾ ਵਕੀਲ ਹੁੰਦਾ, ਉਹ ਕਹਿੰਦਾ, ਉਹ ਇਹੀ ਮੈਸੇਜ ਦੇਣ ਵਾਸਤੇ ਉਹਨੇ ਬੋਲੀ ਦੇ ਵਿੱਚ ਹਿੱਸਾ ਲਿਆ ਸੀ। ਉਹ ਕਹਿੰਦਾ ਲੋਕਾਂ ਨੂੰ ਜਦੋਂ ਬੋਲੀ ਦੇ ਵਿੱਚ ਜਾਂਦਾ ਤੇ ਉਹ ਖਰੀਦਦਾ, ਪੱਤਰਕਾਰ ਜਾ ਕੇ ਉਹਦੇ ਨਾਲ ਗੱਲਬਾਤ ਕਰਦੇ ਆ ਮੀਡੀਆ, ਤਾਂ ਉਹ ਲੋਕਾਂ ਨੂੰ ਮੈਸੇਜ ਦਿੰਦਾ ਕਿ ਡਰੋ ਨਾ, ਇਹਦੇ ਤੋਂ ਡਰਨ ਦੀ ਲੋੜ ਨਹੀਂ, ਕਿ ਤੁਸੀਂ ਆਓ ਤੇ ਬੋਲੀਆਂ ਲਾਓ ਤੇ ਖਰੀਦੋ ਪ੍ਰਾਪਰਟੀਆਂ। ਪਰ ਜਦੋਂ ਅਸਲੀਅਤ ਹੁੰਦੀ ਆ, ਜਦੋਂ ਉਹ ਕਬਜ਼ਾ ਲੈਣ ਵਾਸਤੇ ਜਾਂਦਾ, ਕਬਜ਼ਾ ਨਹੀਂ ਮਿਲਦਾ, ਗੇੜੇ ਗੂੜੇ ਮਾਰਦਾ, ਪੁਲਿਸ ਸਟੇਸ਼ਨਾਂ ਦੇ ਚੱਕਰ ਕੱਢਦਾ, ਤੇ ਉਹ ਕਹਿੰਦੇ ਭਾਈ ਕੋਈ ਗੱਲਬਾਤ ਨਹੀਂ ਸੁਣਵਾਈ ਹੁੰਦੀ, ਫਿਰ ਉਹ ਅਦਾਲਤ ਦਾ ਰੁਖ ਕਰਦਾ।
ਹੂੰ
mumbai ਦੀ ਲੋਅਰ ਕੋਰਟ ਦੇ ਵਿੱਚ ਜਾਂਦਾ, ਉੱਥੇ ਰੁਖ ਕਰਦਾ। ਲੋਅਰ ਕੋਰਟ ਦੇ ਵਿੱਚ ਕੇਸ ਚੱਲਦਾ ਗਾ, ਸੰਮਣ ਭੇਜੇ ਜਾਂਦੇ ਆ ਹਸੀਨਾ ਪਾਰਕਰ ਨੂੰ ਕਿ ਤੁਸੀਂ ਆਓ ਭਾਈ, ਦੂਜੀ ਧਿਰ ਨੂੰ ਜਿਹਨੇ ਕਬਜ਼ਾ ਕੀਤਾ ਹੁੰਦਾ। ਉਹ ਆਉਂਦੇ ਨਹੀਂ ਪਹਿਲਾਂ ਤਾਂ। ਫਿਰ ਜਦੋਂ ਅਦਾਲਤ ਸਖਤ ਨੋਟਿਸ ਭੇਜਦੀ ਹੈ ਕਿ ਜੇਕਰ ਤੁਸੀਂ ਨਹੀਂ ਪੇਸ਼ ਹੋਵੋਗੇ ਤਾਂ ਇੱਕ ਤਰਫਾ ਅਸੀਂ ਆਰਡਰ ਦੇ ਦਾਂਗੇ।
ਹੂੰ
ਉਸ ਤੋਂ ਬਾਅਦ ਉਹਦੀ ਭੈਣ ਉੱਥੇ ਜਾਂਦੀ ਆ, ਕੇਸ ਚੱਲਦਾ, ਤਰੀਕਾਂ ਦੇ ਤਰੀਕਾਂ ਪੈਂਦੀਆਂ ਨੇ, ਅਖੀਰ ਦੇ ਵਿੱਚ ਜਿਹੜਾ ਸ਼੍ਰੀਵਾਸਤਵ ਆ ਉਹ ਕੇਸ ਜਿੱਤ ਜਾਂਦਾ।
ਹੂੰ
ਪਰ ਹੁਣ ਤੁਸੀਂ ਦੇਖੋ, ਕੇਸ ਜਿੱਤਣ ਤੋਂ ਬਾਅਦ ਵੀ ਹਾਲੇ ਤੱਕ 2001 ਦੇ ਵਿੱਚ ਖਰੀਦੀ ਹੋਈ ਪ੍ਰਾਪਰਟੀ, ਅੱਜ 2025 ਆ ਗਿਆ, 24 ਸਾਲ ਹੋ ਗਏ, ਪਰ ਉਸ ਸ਼੍ਰੀਵਾਸਤਵ ਨੂੰ ਹਾਲੇ ਤੱਕ ਉਹ ਪ੍ਰਾਪਰਟੀ ਦਾ ਕਬਜ਼ਾ ਨਹੀਂ ਮਿਲਿਆ।
ਹੂੰ
ਇਹ ਇੱਕ ਘਟਨਾ ਨਹੀਂ, ਇਹ ਪਹਿਲੀ ਵਾਰ ਨਹੀਂ ਹੋਇਆ। ਫੇਰ ਅਗਲੀ ਬੋਲੀ ਲਾਈ ਜਾਂਦੀ ਆ 2001 ਦੇ ਅੰਦਰ, ਸੈਕਿੰਡ ਬੋਲੀ ਲੱਗਦੀ ਆ, ਜਿਹਦੇ ਵਿੱਚ ਇੱਕ ਹੋਰ ਜਿਹੜੇ ਜੈਨ ਭਰਾ ਜਾਂਦੇ ਆ, ਉਹ ਵੀ ਦਿੱਲੀ ਤੋਂ ਜਾਂਦੇ ਆ।
ਹੂੰ
ਦੋ ਭਰਾ ਹੁੰਦੇ ਆ, ਚੰਗਾ ਦਿੱਲੀ ਦੇ ਵਿੱਚ ਕਾਰੋਬਾਰ ਆ। ਉਹ ਉੱਥੇ ਜਾ ਕੇ 144 ਫੁੱਟ ਦੀ ਇੱਕ ਦੁਕਾਨ ਆ, ਉਸ ਦੀ ਬੋਲੀ ਲੱਗਦੀ ਆ, ਉਹਨੂੰ ਖਰੀਦਦੇ ਆ। ਤੇ ਜਦੋਂ ਉਹ ਦੁਕਾਨ ਖਰੀਦੀ ਜਾਂਦੀ ਆ ਉਸ ਵਕਤ 2001 ਦੇ ਵਿੱਚ, ਉਦੋਂ ਉਹਦਾ ਰੇਟ 2 ਲੱਖ ਰੁਪਏ ਸੀ।
ਹੂੰ
2 ਲੱਖ ਦੇ ਵਿੱਚ ਉਹਨਾਂ ਨੇ ਦੁਕਾਨ ਖਰੀਦੀ ਤੇ ਹੁਣ ਉਹਨਾਂ ਦੇ ਨਾਲ ਵੀ ਸੇਮ ਉਹੀ ਕਹਾਣੀ ਹੋਈ।
ਹੂੰ
ਪਰ ਉੱਥੇ ਇਹ ਕਹਾਣੀ 'ਚ ਥੋੜ੍ਹਾ ਟਵਿਸਟ ਆ, ਵੱਖਰਾ ਗਾ। ਪਹਿਲੇ ਵਿੱਚ ਤਾਂ ਉਹਨਾਂ ਨੂੰ ਰਜਿਸਟ੍ਰੇਸ਼ਨ ਹੋ ਗਈ ਸੀ, ਉਹਨਾਂ ਦੇ ਨਾਮ ਦੇ ਉੱਤੇ ਕਾਗਜ਼ਾਂ 'ਚ ਚੜ੍ਹ ਗਈ। ਇੱਥੇ ਤਾਂ ਕਾਗਜ਼ਾਂ ਦੇ ਉੱਤੇ ਚੜਾਉਣ ਦੇ ਲਈ ਵੀ ਕੋਰਟ ਕਚਹਿਰੀਆਂ ਤੱਕ ਜਾਣਾ ਪਿਆ, ਇੱਥੋਂ ਤੱਕ ਕਿ ਪ੍ਰਾਈਮ ਮਿਨਿਸਟਰ ਦੇ ਆਫਿਸ ਤੱਕ ਜਾਣਾ ਪਿਆ।
ਇੱਕ ਇਹ ਉਹੀ ਹੈ ਜਿਹਦੇ ਕਿਹਾ ਜਾਂਦਾ ਸੀ ਕਿ ਜਿਹੜਾ ਤਹਿਸੀਲਦਾਰ ਸੀਗਾ ਉਹਨੇ ਰਜਿਸਟਰੀ ਕਰਨ ਤੋਂ ਮਨਾ ਕਰਤਾ ਸੀ, ਉਹ ਹੈ?
ਇਹ ਉਹੀ ਕਹਾਣੀ ਹੈ ਜੀ।
ਅੱਛਾ,
ਤਹਿਸੀਲਦਾਰ ਕੋਲ ਜਦੋਂ ਜਾਂਦੇ ਆ ਤੇ ਤਹਿਸੀਲਦਾਰ ਕਹਿੰਦਾ ਜੀ ਕਾਨੂੰਨ ਹੀ ਹੈ ਨਹੀਂਗਾ ਜੀ
ਕਾਹਦਾ?
ਕਿ ਜਿਹੜੀ ਨਿਲਾਮੀ ਵਾਲੀ ਕੋਈ ਵੀ ਜਾਇਦਾਦ ਆ ਉਹ ਅਸੀਂ ਦੂਜੇ ਦੇ ਨਾਂ ਟਰਾਂਸਫਰ ਨਹੀਂ ਕਰ ਸਕਦੇ।
ਅੱਛਾ, ਮਤਲਬ ਵੀ ਤਹਿਸੀਲਦਾਰ ਵੀ ਡਰ ਗਿਆ ਵੀ ਜੇ ਮੈਂ ਇਹਦੀ ਰਜਿਸਟਰੀ ਕਰਤੀ ਤਾਂ ਕੱਲ੍ਹ ਨੂੰ ਦਾਊਦ ਦਾ ਕੁਛ ਨਹੀਂ ਪਤਾ ਮੈਨੂੰ, ਹਨਾ, ਕਿ ਬੰਦਾ ਭੇਜ ਕੇ, ਕਿਉਂਕਿ ਸ਼ੂਟ ਆਊਟ ਬੜੇ ਕਰਵਾਏ ਨੇ ਨਾ ਉਹਨਾਂ ਨੇ ਤੇ ਇਸ ਤਰੀਕੇ।
ਇਹ ਹੋਇਆ ਕਿਉਂਕਿ ਇੱਕ ਘਟਨਾ ਹੈਗੀ ਆ ਜਿਹਦੇ ਵਿੱਚ ਇੱਕ ਪੱਤਰਕਾਰ ਨੇ ਬੋਲੀ ਲਾਈ ਸੀਗੀ, ਉਹ ਖਰੀਦਿਆ ਸੀਗਾ, ਇੱਕ ਜਾਇਦਾਦ ਸੀਗੀ, ਤਾਂ ਉੱਥੇ ਦਾਊਦ ਦਾ ਇੱਕ ਜਿਹੜਾ ਕਹਿ ਦਈਏ ਉਹਦਾ ਹੀ ਗੁਰਗਾ ਸੀਗਾ ਉਸਦੇ ਗੈਂਗ ਦਾ, ਉਸਦੇ ਵੱਲੋਂ ਉਹਦੀ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ mumbai ਪੁਲਿਸ ਨੂੰ ਮੌਕੇ ਤੇ ਪਤਾ ਲੱਗ ਗਿਆ ਤੇ ਉਹਨਾਂ ਨੇ ਫੜ ਲਿਆ। ਤਾਂ ਉਹ ਵੀ ਇੱਕ ਦਹਿਸ਼ਤ ਆ। ਤੇ ਇੱਥੇ ਇਹ ਵੀ ਦੱਸਿਆ ਜਾਂਦਾ ਕਿ ਜਿਹੜੇ ਇਹ ਦੋ ਭਰਾਵਾਂ ਨੇ, ਜੈਨੀ ਭਰਾਵਾਂ ਨੇ ਖਰੀਦੀ ਸੀ, ਇਹਨਾਂ ਨੂੰ ਵੀ ਧਮਕੀਆਂ ਗਈਆਂ ਤੇ ਜਿਹੜਾ ਉਹ ਵਕੀਲ ਆ ਉਹਨੂੰ ਵੀ ਧਮਕੀਆਂ ਗਈਆਂ।
ਹੂੰ
ਧਮਕੀਆਂ ਜਾਂਦੀਆਂ, ਗੈਂਗ ਜਿਵੇਂ ਐਕਟਿਵ ਹਜੇ ਵੀ ਹੈਗੇ ਆ, ਜਿਵੇਂ ਅੱਜ ਲਾਰੈਂਸ ਬਿਸ਼ਨੋਈ ਚਾਹੇ ਜੇਲ੍ਹ ਦੇ ਅੰਦਰ ਬੈਠਾ, ਆਪਾਂ ਨੂੰ ਪਤਾ ਕਿ ਉਹਦੇ ਗੁਰਗੇ ਆ ਜਾਂ ਗੋਲਡੀ ਬਰਾੜ ਵਰਗੇ ਉਹ ਧਮਕੀਆਂ ਦਿੰਦੇ ਰਹਿੰਦੇ ਆ। ਉਸੇ ਤਰੀਕੇ ਦੇ ਨਾਲ ਦਾਊਦ ਦਾ ਵੀ ਜਿਹੜਾ ਨੈਟਵਰਕ ਆ ਹਜੇ ਕੰਮ ਕਰ ਰਿਹਾ। ਇਸ ਕੇਸ ਦੇ ਅੰਦਰ ਤੁਸੀਂ ਦੇਖੋ ਕਿ ਤਹਿਸੀਲਦਾਰ ਇਹ ਗੱਲ ਕਹਿ ਰਿਹਾ ਕਿ ਕਾਨੂੰਨ ਹੀ ਹੈ ਨਹੀਂਗਾ। ਫਿਰ ਕਹਿੰਦੇ ਉਹ ਧੱਕੇ ਖਾਂਦੇ ਆ, ਕਈ ਵਾਰ ਉਹ PM ਦਫ਼ਤਰ ਜਾਂਦੇ ਆ, ਗ੍ਰਹਿ ਵਿਭਾਗ ਨੂੰ ਚਿੱਠੀਆਂ ਲਿਖੀਆਂ ਜਾਂਦੀਆਂ, ਹੱਲ ਨਹੀਂ ਹੁੰਦਾ, ਅਖੀਰੀ ਕੋਰਟ ਦਾ ਰੁੱਖ ਕਰਨਾ ਪੈਂਦਾ।
ਅਦਾਲਤ ਦੇ ਵੱਲੋਂ ਜਦੋਂ ਗ੍ਰਹਿ ਵਿਭਾਗ ਨੂੰ ਚਿੱਠੀ ਲਿਖੀ ਜਾਂਦੀ ਹੈ ਤਾਂ ਗ੍ਰਹਿ ਵਿਭਾਗ ਨੂੰ ਹੁਕਮ ਹੁੰਦਾ, ਉਸ ਤੋਂ ਬਾਅਦ ਗ੍ਰਹਿ ਵਿਭਾਗ ਤੋਂ ਇੱਕ ਚਿੱਠੀ ਤਹਿਸੀਲਦਾਰ ਦਫ਼ਤਰ ਆਉਂਦੀ ਹੈ, ਫੇਰ ਤਹਿਸੀਲਦਾਰ ਜਿਹੜਾ ਉਹਦੀ ਰਜਿਸਟ੍ਰੇਸ਼ਨ ਕਰ ਦਿੰਦਾ ਹੈਗਾ ਉਹਨਾਂ ਦੇ ਨਾਮ, ਪਰ ਉਹ ਸ਼ਰਤ ਰੱਖਦਾ ਕਿ ਮੈਂ ਤੁਹਾਡੇ ਨਾਮ ਪ੍ਰਾਪਰਟੀ ਤਾਂ ਕਰ ਦੂੰਗਾ, ਪਰ ਇੱਕ ਸ਼ਰਤ ਆ ਕਿ ਜਿਹੜਾ ਇੱਕ ਤਾਂ ਟੈਕਸ ਲੱਗਦਾ, ਤੁਸੀਂ ਜਦੋਂ ਰਜਿਸਟ੍ਰੇਸ਼ਨ ਕਰਾਉਣੇ ਆ ਆਪਾਂ ਜਾਂਦੇ ਆ, ਆਪਾਂ ਨੂੰ ਟੈਕਸ ਪੇ ਕਰਨਾ ਪੈਂਦਾ, ਪਰ ਉਹ ਕਹਿੰਦਾ ਨਾਲ ਜੁਰਮਾਨਾ ਵੀ ਲੱਗੂਗਾ। ਹੁਣ ਜੁਰਮਾਨਾ ਦੇਖੋ ਕਿੰਨੇ ਸਾਲਾਂ ਦੀ ਇਹ ਗੱਲ ਆ, 2001 ਦੇ ਵਿੱਚ ਖਰੀਦੀ 2 ਲੱਖ ਰੁਪਏ ਦੀ, 2019 ਤੇ 20 ਦੇ ਵਿੱਚ ਜਾ ਕੇ ਉਹਨਾਂ ਨੂੰ ਇਹ ਚਿੱਠੀ ਆਉਂਦੀ ਆ ਗ੍ਰਹਿ ਵਿਭਾਗ ਤੋਂ, ਤਹਿਸੀਲਦਾਰ ਰਾਜੀ ਹੁੰਦਾ ਗਾ ਤੇ 2019-20 ਦੇ ਵਿੱਚ ਉਹ ਦੱਸਦਾ ਕਿ ਤੁਹਾਨੂੰ 1.5 ਲੱਖ ਰੁਪਇਆ ਭਰਨਾ ਪਊਗਾ ਤਾਂ ਤੁਹਾਡੇ ਨਾਮ ਦੇ ਉੱਤੇ ਰਜਿਸਟਰੀ ਹੋਊਗੀ। ਹੁਣ ਜਗ੍ਹਾ 2 ਲੱਖ ਰੁਪਏ ਦੀ ਆ, ਜੁਰਮਾਨਾ ਉਹਦਾ 1.5 ਲੱਖ ਹੋ ਗਿਆ।
ਠੀਕ ਹੈ, 1.5 ਲੱਖ।
ਉੱਥੇ ਵੀ ਉਹ ਫਿਰ ਹੈਰਾਨ, ਉਹ ਕਹਿਣ ਵੀ ਐਂ ਹੋ ਹੀ ਨਹੀਂ ਸਕਦਾ।
ਹਾਂ, ਨਹੀਂ ਪਰ ਕੀਮਤ ਤਾਂ ਵੱਧ ਗਈ ਹੋਣੀ ਨਾ, ਜੇ 2000 ਦੇ ਵਿੱਚ 2 ਲੱਖ ਦੀ ਸੀ ਤਾਂ 20 ਸਾਲਾਂ ਬਾਅਦ ਕੀਮਤ ਤਾਂ ਉਹਦੀ ਬਹੁਤ ਵਧੀ ਹੋਣੀ ਆ। ਪਰ ਬੰਦਾ ਉਹੀ ਸੋਚਦਾ ਨਾ ਕਿ ਯਾਰ ਮੈਂ 2 ਲੱਖ ਦੀ ਲਈ ਸੀ, ਮੈਂ 1.5 ਲੱਖ ਹੁਣ ਮੈਨੂੰ ਜੁਰਮਾਨਾ ਪੈ ਰਿਹਾ ਨਾ।
ਬਿਲਕੁਲ ਉਹਨਾਂ ਨੇ ਇਹੀ ਚੀਜ਼ ਸੋਚੀ, ਇਹੀ ਸੋਚੀ ਤੇ ਉਹ ਫੇਰ ਕੋਰਟ ਦਾ ਰੁੱਖ ਕਰ ਲਿਆ ਉਹਨਾਂ ਨੇ। ਜਦੋਂ ਕੋਰਟ ਦਾ ਰੁੱਖ ਕਰਦੇ ਗਏ, ਤਰੀਕਾਂ ਦੇ ਤਰੀਕਾਂ ਪੈਂਦੀਆਂ ਗਈਆਂ, ਹੱਲ ਕੋਈ ਨਹੀਂ ਨਿਬੜਿਆ। ਅਖੀਰ ਉਹਨਾਂ ਨੇ 2024 ਦਸੰਬਰ ਦੇ ਵਿੱਚ, ਆ ਹੁਣੇ ਲੰਘ ਕੇ ਗਏ ਆ, 3-4 ਮਹੀਨੇ ਹੋਏ ਆ, ਤੇ ਉਹਨਾਂ ਨੇ ਫੈਸਲਾ ਕੀਤਾ ਕਿ ਯਾਰ ਭਰ ਦੋ 1.5 ਲੱਖ ਰੁਪਈਆ ਤੇ ਆਪਦੇ ਨਾਂ ਆਪਾਂ ਕਰਾ ਲਈਏ। ਦਸੰਬਰ 2024 ਦੇ ਅੰਦਰ ਉਹ ਜੁਰਮਾਨਾ 1.5 ਲੱਖ ਭਰ ਦਿੰਦੇ ਆ, ਰਜਿਸਟ੍ਰੇਸ਼ਨ ਉਹਨਾਂ ਦੇ ਨਾਮ ਹੋ ਜਾਂਦੀ ਆ। ਤੇ ਜਦੋਂ ਉਹ ਕਬਜ਼ਾ ਲੈਣ ਜਾਂਦੇ ਆ ਤੇ ਕਬਜ਼ਾ ਉਹਨਾਂ ਨੂੰ ਵੀ ਨਹੀਂ ਮਿਲਦਾ। ਗਾਂਹ ਉਹੀ ਉਹਦੇ dawood ibrahim ਦੀ ਭੈਣ ਦੇ ਜਿਹੜੇ ਲੋਕ ਆ ਉੱਥੇ ਬੈਠੇ ਹੁੰਦੇ ਆ, ਬੈਠਦੇ ਆ। ਤੇ ਇਹ ਪੂਰੀ mumbai ਦੇ ਅੰਦਰ ਜਿੱਥੇ ਵੀ ਨਿਲਾਮੀ ਲੱਗਦੀ ਆ, ਹੁਣ ਇਹਨਾਂ ਦੋ ਘਟਨਾਵਾਂ ਤੋਂ ਬਾਅਦ ਇੱਕ ਵਾਰੀ ਫੇਰ ਨਿਲਾਮੀ ਲੱਗੀ ਸੀਗੀ, ਉੱਥੇ ਵੀ ਕੋਈ ਨਹੀਂ ਪਹੁੰਚਿਆ।
ਆ ਨਹੀਂ ਫਿਰ ਕਿਹਨੇ ਪਹੁੰਚਣਾ ਸੀਗਾ, ਅਗਲਾ ਪਿੱਛੇ ਦੇਖ ਲੈਂਦਾ ਨਾ ਵੀ ਇਹਦਾ ਰਿਕਾਰਡ ਤਾਂ ਇਹ ਹੈ ਨਾ ਕਿ ਪੈਸੇ ਖਰਾਬ ਕਰਨ ਦੀ ਲੋੜ ਹੀ ਹੈ ਨਹੀਂ, ਨਾਲੇ ਟੈਨਸ਼ਨ 'ਚ ਪੈਣ ਦੀ ਲੋੜ ਨਹੀਂ ਹੈ। ਪਰ ਗੱਲ ਇਹ ਹੈ ਨਾ ਕਿ ਇਹ ਤਾਂ ਦੇਖੋ ਸਰਕਾਰਾਂ ਨੂੰ ਚਾਹੀਦਾ, ਪੁਲਿਸ ਨੂੰ ਚਾਹੀਦਾ, mumbai ਪੁਲਿਸ ਨੂੰ ਚਾਹੀਦਾ ਕਿ ਇਸ ਤਰੀਕੇ ਦਾ ਜੇ ਦਹਿਸ਼ਤ ਹਜੇ ਵੀ ਹੈਗੀ ਆ ਬੰਦੇ ਦੀ ਤਾਂ ਫਿਰ ਉਹਨੂੰ ਦੂਰ ਕਰਨਾ ਤਾਂ ਪੁਲਿਸ ਦਾ ਹੀ ਕੰਮ ਆ ਨਾ, ਕਿ ਇਹ ਚੀਜ਼ਾਂ ਇਹ ਕਲੀਅਰ ਕਰਾਉਣੀਆਂ ਚਾਹੀਦੀਆਂ ਨੇ ਮੇਰੇ ਹਿਸਾਬ ਦੇ ਨਾਲ ਤਾਂ ਜੋ ਅੱਗੇ ਫਿਰ ਇਹੀ ਤਾਂ ਗੱਲ ਆ ਕਿ ਜੇ ਅੱਗੇ ਵੀ ਡਿਪਾਰਟਮੈਂਟ ਕੋਈ ਬੋਲੀ ਲਾਊਗੀ dawood ibrahim ਦੀ ਪ੍ਰਾਪਰਟੀ ਦੀ, ਉਹ ਤਾਂ ਫਿਰ ਖਰੀਦਦਾਰ ਆਉਣਾ ਹੀ ਨਹੀਂ, ਮਤਲਬ ਉਹ ਉਸੇ ਤਰੀਕੇ ਨਾਲ ਚੀਜ਼ਾਂ ਰਹਿਣਗੀਆਂ ਜੇ ਉਹਦਾ ਜਿਹਦਾ ਕਬਜ਼ਾ ਮਤਲਬ ਉਹ ਕਰੀ ਬੈਠਾ ਹੈ ਆਪਣਾ।
ਬਿਲਕੁਲ ਇਹੀ ਰਾਹੁਲ ਜੀ ਬੜੀ ਹੈਰਾਨ ਕਰ ਦੇਣ ਵਾਲੀ ਗੱਲ ਆ ਕਿ ਅਸੀਂ ਵੱਡੇ ਵੱਡੇ ਦਾਅਵੇ ਕਰਦੇ ਹਾਂ ਤੇ ਇੱਕ mumbai ਵਰਗੇ, ਮਹਾਰਾਸ਼ਟਰ ਵਰਗੇ ਰਾਜ ਦੇ ਅੰਦਰ ਅੱਜ ਵੀ ਖੌਫ ਜਿਹੜਾ ਉਹ ਗੈਂਗਸਟਰਾਂ ਦਾ ਗਾ, ਅੰਡਰਵਰਲਡ ਦਾ ਖੌਫ ਆ, ਜਿਹੜਾ ਅੰਡਰਵਰਲਡ ਦਾ ਦਾਅਵਾ ਕਰਦੀ ਆ ਸਰਕਾਰ ਕਿ ਖਤਮ ਹੋ ਗਿਆ। ਪਰ ਇਹ ਜਿਹੜੀ ਕਹਾਣੀ ਆ ਇਹਦੇ ਤੋਂ ਬਹੁਤ ਕੁਝ ਸਾਹਮਣੇ ਆਉਂਦਾ ਕਿ ਪ੍ਰਸ਼ਾਸਨ ਕਿਸ ਤਰੀਕੇ ਦੇ ਨਾਲ ਡਰਿਆ ਹੋਇਆ, ਲੋਕ ਡਰੇ ਹੋਏ ਆ, ਕਿਵੇਂ ਦਬਦਬਾ ਅੱਜ ਵੀ ਉੱਥੇ ਦਾਊਦ ਦਾ ਹੈਗਾ ਗਾ। ਦਾਊਦ ਦੀਆਂ ਕਹਾਣੀਆਂ ਬਹੁਤ ਸੁਣੀਆਂ, ਦਾਊਦ ਦੇ ਉੱਤੇ ਫਿਲਮਾਂ ਤੱਕ ਵੀ ਬਣ ਚੁੱਕੀਆਂ ਗਈਆਂ।
ਪਰ ਜਿਹੜੀ ਆਹ ਕਹਾਣੀ ਮੈਨੂੰ ਲੱਗਦਾ ਕਿ ਹਜੇ ਬਹੁਤ ਸਾਰੇ ਲੋਕਾਂ ਦੇ ਮਨਾਂ 'ਚ ਹੋਊਗਾ, ਕਿਉਂਕਿ ਆਪਾਂ ਵੀ ਇਹੀ ਸਮਝਦੇ ਸੀਗੇ ਕਿ ਹੁਣ ਤਾਂ ਯਾਰ ਸਾਰਾ ਕੁਝ ਖਤਮ ਹੋ ਗਿਆ, ਕਰ ਗਿਆ, ਕਿ ਦਾਊਦ ਤਾਂ ਬਾਹਰ ਬੈਠਾ ਗਾ ਤੇ ਸਰਕਾਰ ਨੇ ਪ੍ਰਾਪਰਟੀਆਂ ਜਿਵੇਂ ਦੂਜਿਆਂ ਦੀਆਂ ਜ਼ਬਤ ਕੀਤੀਆਂ ਤੇ ਉਵੇਂ ਇਹਦੀਆਂ ਕਰ ਲਈਆਂ। ਪਰ ਚਾਹੇ ਸਰਕਾਰ ਨੇ ਜ਼ਬਤ ਕਰ ਲਈਆਂ, ਹਾਲੇ ਤੱਕ ਇੱਕ ਵੀ ਸਿੰਗਲ ਪ੍ਰਾਪਰਟੀ ਨੂੰ ਵੀ ਕੋਈ ਬੰਦਾ ਵਰਤ ਨਹੀਂ ਸਕਿਆ। ਖਰੀਦ ਲਈਆਂ, ਨਾਮ ਹੋ ਗਈਆਂ, ਪਰ ਉਹ ਤਾਂ ਇੱਕ ਤਰੀਕੇ ਦਾ ਪੈਸਾ ਵੇਸਟ ਹੀ ਆ, ਜਿਵੇਂ ਤੁਸੀਂ ਗੱਲ ਕਹੀ ਆ। ਹੁਣ ਤਾਂ ਇਹੀ ਆ ਵੀ ਸਰਕਾਰ ਇਹਦੇ ਉੱਤੇ ਕੋਈ ਐਕਸ਼ਨ ਲਵੇ, ਜਿਵੇਂ ਤੁਸੀਂ ਕਿਹਾ, ਤੇ ਫੇਰ ਹੀ ਕੋਈ ਕਾਰਵਾਈ ਹੋ ਸਕਦੀ ਆ, ਫੇਰ ਹੀ ਕਿਸੇ ਨੂੰ ਆਪਦੀ ਪ੍ਰਾਪਰਟੀ ਮਿਲ ਸਕਦੀ ਹੈ ਤੇ ਇਹਨਾਂ ਦਾ ਕੋਈ ਹੱਲ ਨਿਕਲ ਸਕਦਾ।